ਵਿਆਹ ਸ਼ਾਦੀ ਦੇ ਸੀਜ਼ਨ ਤੋਂ ਪਹਿਲਾਂ ਮੋਦੀ ਸਰਕਾਰ ਨੇ ਉਹਨਾਂ ਘਰਾਂ ਨੂੰ ਵੱਡਾ ਤੋਹਫਾ ਦੇ ਦਿੱਤਾ ਹੈ ਜਿਨ੍ਹਾਂ ਘਰਾਂ ਵਿੱਚ ਸੋਨੇ ਚਾਂਦੀ ਨੂੰ ਖਰੀਦਣ ਦੀਆਂ ਗੱਲਾਂ ਚੱਲਦੀਆਂ ਪਈਆਂ ਸਨ, ਕਿਉਂਕਿ Budget ਦੋ ਹਜ਼ਾਰ ਚੌਵੀ ਵਿੱਚ ਖਾਸ ਤੌਰ ਤੇ ਐਲਾਨ ਕੀਤਾ ਗਿਆ ਸੋਨੇ ਅਤੇ ਚਾਂਦੀ ਵਾਸਤੇ। ਜਦੋਂ ਕਿਸੇ ਬੰਦੇ ਨੇ ਆਮ ਸੋਨਾ ਚਾਂਦੀ ਖਰੀਦਣਾ ਹੁੰਦਾ, ਬੰਦਾ ਤਾਂ ਇਸੇ ਟੈਨਸ਼ਨ 'ਚ ਰਹਿੰਦਾ ਹੈ ਕਦੋਂ ਇਹਨਾਂ ਦੇ ਰੇਟ ਘਟਣ ਤੇ ਅਸੀਂ ਮਾੜੇ ਮੋਟੇ ਰੇਟ ਘਟਣ ਵਿੱਚ ਮਾੜਾ ਮੋਟਾ ਫਾਇਦਾ ਲੈ ਸਕੀਏ, ਘਰ ਵਾਸਤੇ ਕੋਈ ਗਹਿਣਾ ਗੱਟਾ ਬਣਾ ਸਕੀਏ। ਪਰ ਹੁਣ Budget ਦੋ ਹਜ਼ਾਰ ਚੌਵੀ ਨੂੰ ਵੇਖਦੇ ਹੋਏ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਨੇ ਵੱਡਾ ਐਲਾਨ ਕਰ ਦਿੱਤਾ ਹੈ ਕਿ ਸੋਨੇ ਚਾਂਦੀ ਦੇ ਰੇਟ ਘਟਾ ਦਿੱਤੇ ਗਏ ਨੇ। ਜਿਹੜੀ ਕਿਹੜੀ ਚੀਜ਼ ਸਸਤੀ ਹੋਈ ਹੈ, ਕਿਹੜੀ ਚੀਜ਼ ਮਹਿੰਗੀ ਹੋਈ ਹੈ, ਕੱਲੀ ਕੱਲੀ ਗੱਲ ਤੇ ਗੱਲ ਕਰਦੇ ਹਾਂ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਕਿਹੜੀ ਚੀਜ਼ ਸਸਤੀ ਹੋਈ ਹੈ। ਸਸਤੀ ਚੀਜ਼ਾਂ ਵਿੱਚ ਸਭ ਤੋਂ ਪਹਿਲੇ ਨੰਬਰ ਤੇ ਆ ਜਾਂਦਾ ਸੋਨਾ ਅਤੇ ਚਾਂਦੀ, ਜਿਹਦੇ ਤੇ ਛੇ ਫੀਸਦੀ ਕਸਟਮ ਡਿਊਟੀ ਘਟਾ ਦਿੱਤੀ ਗਈ ਹੈ। ਯਾਨੀ ਜਿਹੜਾ ਸੋਨਾ ਹੁਣ ਤਕਰੀਬਨ ਸੱਤਰ ਸੱਤਰ ਤੋਂ ਪਝੱਤਰ ਹਜ਼ਾਰ ਦੇ ਵਿੱਚ ਚੱਲਦਾ ਪਿਆ ਹੈ, ਜੇ ਕਸਟਮ ਡਿਊਟੀ ਜਿਸ ਹਿਸਾਬ ਨਾਲ ਘਟੀ ਹੈ ਤਾਂ ਇਹ ਅੰਦਾਜ਼ਾ ਲਾਇਆ ਜਾ ਰਿਹਾ ਮਾਹਰਾਂ ਵੱਲੋਂ ਕਿ ਹੁਣ ਸੋਨਾ ਸੱਤਰ ਹਜ਼ਾਰ ਤੋਂ ਥੱਲੇ ਆ ਸਕਦਾ ਹੈ, ਥੱਲੇ ਸੱਤਰ ਹਜ਼ਾਰ ਤੋਂ ਸੋਨਾ ਥੱਲੇ ਪਹੁੰਚ ਸਕਦਾ ਹੈ, ਜਿਸ ਦੇ ਵਿੱਚ ਉਹਨਾਂ ਘਰਾਂ ਨੂੰ ਬੜਾ ਫਾਇਦਾ ਹੋਣਾ ਹੈ ਜਿਨੇ ਜਿਨ੍ਹਾਂ ਦੇ ਘਰਾਂ ਵਿੱਚ ਆਉਣ ਵਾਲੇ ਸਮੇਂ 'ਚ ਵਿਆਹ ਹੋਣੇ ਨੇ, ਕਿਸੇ ਨੇ ਕੋਈ ਗਹਿਣਾ ਬਣਾਉਣਾ ਹੈ, ਕੋਈ ਗੱਟਾ ਬਣਾਉਣਾ ਹੈ, ਕੋਈ ਛਾਪ ਬਣਾਉਣੀ ਹੈ, ਕੋਈ ਮੁੰਦਰੀ ਬਣਾਉਣੀ ਹੈ, ਉਹਨਾਂ ਨੂੰ ਬੜਾ ਫਾਇਦਾ ਹੋਣ ਵਾਲਾ ਹੈ। ਨਾਲ ਦੇ ਨਾਲ ਫੋਨ ਦੇ ਸ਼ੌਕੀਨਾਂ ਲਈ ਵੀ ਵੱਡੀ ਖਬਰ ਹੈ ਕਿ ਹੁਣ ਫੋਨਾਂ ਤੇ ਵੀ ਪੰਦਰਾਂ ਫੀਸਦੀ ਕਸਟਮ ਡਿਊਟੀ ਘਟਾ ਦਿੱਤੀ ਗਈ ਹੈ। ਨਾਲ ਦੇ ਨਾਲ ਫੋਨ ਦੇ ਚਾਰਜਰ ਤੇ ਵੀ, ਚਾਰਜਰ ਵੀ ਇਕੱਲਾ ਇਕੱਲਾ ਦੋ ਦੋ ਹਜ਼ਾਰ ਬਾਈ ਬਾਈ ਸੌ ਦੇ ਚਾਰਜਰ ਆਉਂਦੇ ਨੇ, ਕਿਉਂਕਿ ਅੱਜ ਕੱਲ੍ਹ ਵੱਡੀ ਕੰਪਨੀਆਂ ਨੇ ਫੋਨ ਦੇ ਡੱਬੇ ਦੇ ਵਿੱਚ ਚਾਰਜਰ ਜਿਹੜੇ ਬੰਦ ਕਰ ਦਿੱਤੇ ਨੇ, ਵੱਖਰਾ ਚਾਰਜਰ ਲੈਣਾ ਪੈਂਦਾ। ਡੇਢ ਡੇਢ ਲੱਖ ਦੇ ਫੋਨ ਨੇ, ਦੋ ਹਜ਼ਾਰ ਪੱਚੀ ਸੌ ਦਾ ਚਾਰਜਰ। ਇਹਨਾਂ ਬੰਦੇ ਜਿਹੜੇ ਸ਼ੌਕੀਨੀ ਨੇ ਉਹ ਤਾਂ ਲੈ ਲੈਂਦੇ ਨੇ, ਪਰ ਆਮ ਮਾਟੇ ਮਾੜੇ ਮੋਟੇ ਘਰ ਦਾ ਬੰਦਾ ਉਹ ਸ਼ਾਇਦ ਫੋਨ ਨਹੀਂ ਮਹਿੰਗੇ ਖਰੀਦ ਸਕਦਾ, ਤੇ ਉਹਨਾਂ ਲਈ ਵੀ ਵੱਡੀ ਖਬਰ ਕਿ ਪੰਦਰਾਂ ਫੀਸਦੀ ਕਸਟਮ ਡਿਊਟੀ ਘਟਾ ਘਟਾ ਕੇ ਫੋਨ ਤੇ ਚਾਰਜਰ ਤੇ ਘਟਾ ਦਿੱਤੀ ਗਈ ਹੈ। ਆਹ ਚੀਜ਼ਾਂ ਵੀ ਸਸਤੀਆਂ ਹੋ ਗਈਆਂ ਨੇ। ਪਲੈਟੀਨਮ ਤੇ ਵੀ ਸਸਤਾ ਹੋਇਆ। ਪਲੈਟੀਨਮ ਵੀ ਇੱਕ ਵੱਡੀ ਮਹਿੰਗੀ ਜੁਐਲਰੀ ਵਿੱਚ ਆ ਜਾਂਦਾ, ਪਲੈਟੀਨਮ ਦੇ ਲੋਕੀ ਛੱਲੇ ਪਾਉਂਦੇ ਨੇ, ਉਸ ਦੀ ਵੀ ਛੇ ਦਸ਼ਮਲਵ ਚਾਰ ਫੀਸਦੀ ਘਟਾਈ ਹੈ। ਨਾਲ ਦੇ ਨਾਲ ਕੈਂਸਰ ਪੇਸ਼ੈਂਟਸ ਵਾਸਤੇ, ਕਿਉਂਕਿ ਕੈਂਸਰ ਇੱਕ ਬੜੀ ਬੇਹੱਦ ਬੜੀ ਗੰਭੀਰ ਬਿਮਾਰੀ ਹੈ ਭਾਰਤ ਦੀ, ਅਮਰੀਕਾ ਚੀਨ ਤੋਂ ਬਾਅਦ ਭਾਰਤ ਇੱਕ ਤੀਜੇ ਨੰਬਰ ਤੇ ਅਜਿਹਾ ਮੁਲਕ ਆਉਂਦਾ ਜਿਸ ਵਿੱਚ ਸਭ ਤੋਂ ਜ਼ਿਆਦਾ ਕੈਂਸਰ ਦੇ ਪੇਸ਼ੈਂਟ ਨੇ, ਤੇ ਉਹਨਾਂ ਪੇਸ਼ੈਂਟਸ ਨੂੰ ਹੋ ਸਕਦਾ ਹੈ ਪੂਰੀ ਤਰੀਕੇ ਨਾਲ ਦਵਾਈ ਮੁਹੱਈਆ ਨਾ ਹੁੰਦੀ ਹੋਵੇ ਕਿਉਂਕਿ ਦਵਾਈਆਂ ਮਹਿੰਗੀਆਂ ਸਨ। ਉਹਨਾਂ ਤੇ ਵੀ ਕਸਟਮ ਡਿਊਟੀ ਕਰਾ ਉਹਨਾਂ ਤੇ ਵੀ ਕਸਟਮ ਡਿਊਟੀ ਹਟਾ ਦਿੱਤੀ ਗਈ ਹੈ। ਕੈਂਸਰ ਦੀਆਂ ਤਿੰਨ ਦਵਾਈਆਂ ਸਸਤੀਆਂ ਹੋਈਆਂ ਨੇ। ਇਲੈਕਟ੍ਰੋਨਿਕ ਸਮਾਨ ਜਿਨ੍ਹਾਂ ਵਿੱਚ ਆਕਸੀਜਨ ਫ੍ਰੀ ਕਾਪਰ ਵਾਇਰ ਇਸਤੇਮਾਲ ਹੁੰਦੀ ਹੈ, ਚਾਹੇ ਫਿਰ ਉਹ ਲੈਪਟਾਪ ਹੈ, ਫਰਿੱਜ ਹੈ, ਕੋਈ ਏਸੀ ਹੈ ਜਾਂ ਕੋਈ ਹੋਰ ਟੀਵੀ ਹੈ, ਇਹਨਾਂ ਚੀਜ਼ਾਂ ਵੀ ਸਸਤੀਆਂ ਕੀਤੀਆਂ ਨੇ। ਸੋਲਰ ਪੈਨਲ, ਘਰਾਂ ਤੇ ਜਿਹੜੇ ਸੋਲਰ ਸੋਲਰ ਪੈਨਲ ਲੱਗਦੇ ਨੇ ਉਹ ਵੀ ਹੁਣ ਸਸਤੇ ਲੱਗਣਗੇ, ਕਿਉਂਕਿ ਮੈਨੂਫੈਕਚਰਿੰਗ ਜਿਹੜੇ ਥਾਵਾਂ ਤੇ ਜਿਹੜੇ ਪਲਾਂਟ ਤੇ ਇਹਨਾਂ ਸੋਲਰ ਪੈਨਲਸ ਦੇ ਪਾਰਟਸ ਬਣਦੇ ਨੇ, ਪੁਰਜੇ ਬਣਦੇ ਨੇ, ਉਹਨਾਂ ਪੁਰਜਿਆਂ ਨੂੰ ਮੈਨੂਫੈਕਚਰਰਾਂ ਨੂੰ, ਜਿਹੜੇ ਮੈਨੂਫੈਕਚਰਸ ਨੇ ਉਹਨਾਂ ਨੂੰ ਛੂਟ ਦਿੱਤੀ ਗਈ ਹੈ, ਤਾਂ ਸੋਲਰ ਪੈਨਲ ਸਸਤੇ ਲੱਗਣਗੇ। ਰੇਅਰ ਮਿਨਰਲ ਸਸਤੇ ਹੋਣਗੇ, ਜਿਹਦਾ ਮਤਲਬ ਹੈ ਕਿ ਜਿਹੜੇ ਹੁਣ ਬੈਟਰੀ ਇਸਤੇਮਾਲ ਹੁੰਦੀ ਹੈ ਤੁਹਾਡੇ ਫੋਨਾਂ ਦੇ ਵਿੱਚ, ਤੁਹਾਡੀ ਘੜੀਆਂ ਦੇ ਸੈੱਲ ਵਿੱਚ, ਜਾਂ ਫਿਰ ਬੈਟਰੀ ਜਿਹੜੀ ਗੱਡੀਆਂ 'ਚ ਅੱਜ ਕੱਲ੍ਹ ਇਲੈਕਟ੍ਰਿਕ ਗੱਡੀਆਂ, ਇਲੈਕਟ੍ਰਿਕ ਮੋਟਰਸਾਈਕਲ ਜਾਂ ਸਕੂਟਰ ਆ ਰਹੇ ਨੇ, ਉਹਨਾਂ ਵਿੱਚ ਜਿਹੜੀ ਬੈਟਰੀ ਲੀਥੀਅਮ ਨਾਲ ਬਣਦੀ ਇਸਤੇਮਾਲ ਹੁੰਦੀ ਹੈ, ਉਹਨਾਂ ਬੈਟਰੀਆਂ ਵੀ ਸਸਤੀਆਂ ਹੋ ਜਾਣਗੀਆਂ। ਤਾਂ ਸਿੱਧੇ ਜਾਂ ਅਸਿੱਧੇ ਤੌਰ ਤੇ ਉਹਨਾਂ ਚੀਜ਼ਾਂ ਦੇ ਵੀ ਰੇਟ ਘੱਟ ਜਾਣਗੇ, ਕਿਉਂਕਿ ਰੇਅਰ ਜਿਹੜੇ ਪੱਚੀ ਅਜਿਹੇ ਵੱਡੇ ਮਿਨਰਲ ਨੇ, ਖਣਿਜ ਪਦਾਰਥ ਨੇ, ਉਹਨਾਂ ਤੇ ਵੀ ਕਸਟਮ ਡਿਊਟੀ ਘਟਾਈ ਹੈ। ਨਾਲ ਦੇ ਨਾਲ ਮੱਛੀ ਫੀਡ, ਜਿਹੜਾ ਖਾਣਾ ਮੱਛੀ ਨੂੰ ਪਾਇਆ ਜਾਂਦਾ, ਉਸ ਤੇ ਪੰਜ ਫੀਸਦੀ ਘਟਾਈ ਗਈ ਹੈ, ਤਾਂ ਕਿ ਜਿਹੜੇ ਫਾਰਮਰ ਨੇ, ਜਿਹੜੇ ਕਿਸਾਨ ਨੇ, ਉਹ ਮੱਛੀ ਪਾਲਣ ਵੱਲ ਵੱਲ ਜ਼ਿਆਦਾ ਧਿਆਨ ਦੇਣ, ਫਿਸ਼ਰੀਜ਼ ਫਾਰਮ ਫਿਸ਼ਰੀ ਦੀ ਫਾਰਮਿੰਗ ਵੱਲ ਜ਼ਿਆਦਾ ਧਿਆਨ ਦੇਣ। ਇਸ ਕਰਕੇ ਇਹ ਚੀਜ਼ਾਂ ਤੇ ਇਹਨਾਂ ਚੀਜ਼ਾਂ ਤੇ ਸਾਰਿਆਂ ਤੇ ਘਟਾਇਆ ਗਿਆ। ਵਾਰੀ ਵਾਰੀ ਇੱਕ ਵਾਰ ਫਿਰ ਦੱਸ ਦਿੰਦੇ ਆ, ਸੋਨਾ ਚਾਂਦੀ ਘਟਿਆ ਹੈ, ਫੋਨ ਚਾਰਜਰ ਜਿਹੜੇ ਪਲੈਟੀਨਮ ਸੋਨਾ ਪਲੈਟੀਨਮ ਜੁਐਲਰੀ ਉਹਦੀ ਘਟੀ ਹੈ, ਨਾਲ ਦੇ ਨਾਲ ਕੈਂਸਰ ਦੀਆਂ ਦਵਾਈਆਂ, ਤਿੰਨ ਕੈਂਸਰ ਦੀਆਂ ਤਿੰਨ ਦਵਾਈਆਂ, ਉਹਨਾਂ ਤੇ ਕਸਟਮ ਡਿਊਟੀ ਹਟਾਈ ਗਈ ਹੈ, ਇਲੈਕਟ੍ਰੋਨਿਕ ਸਮਾਨ, ਸੋਲਰ ਪੈਨਲ, ਰੇਅਰ ਮਿਨਰਲ ਅਤੇ ਫਿਸ਼ ਫੀਡ, ਨਾਲ ਦੇ ਨਾਲ ਜਿਹੜੀ ਇਲੈਕਟ੍ਰੋਨਿਕ ਜੁਐਲਰੀ ਹੈ ਉਹ ਵੀ ਘਟੀ ਹੈ। ਹੁਣ ਇੱਕ ਵਾਰ ਚੱਲਦੇ ਹਾਂ ਉਹਨਾਂ ਚੀਜ਼ਾਂ ਵੱਲ ਜਿਹੜੀਆਂ ਚੀਜ਼ਾਂ ਮਹਿੰਗੀਆਂ ਹੋਈਆਂ ਨੇ, ਕਿਉਂਕਿ ਜੇਕਰ ਸਸਤੇ ਬਾਰੇ ਦੱਸਤਾ, ਮਹਿੰਗੀਆਂ ਤੇ ਵੀ ਦੱਸਣ ਦੀ ਲੋੜ ਹੈ। ਮਹਿੰਗੀਆਂ ਵਿੱਚੋਂ ਸਭ ਤੋਂ ਵੱਡੀ ਜਿਹੜੀ ਚੀਜ਼ ਮਹਿੰਗੀ ਹੋਈ ਹੈ ਉਹ ਹੈ ਟੈਲੀਕਾਮ ਦੇ ਸਮਾਨ। ਟੈਲੀਕਾਮ ਦੇ ਸਮਾਨ ਮਹਿੰਗੇ ਹੋਣ ਨਾਲ ਬੰਦੇ ਦੀ ਜੇਬ ਤੇ ਅਸਰ ਕਿਵੇਂ ਪਏਗਾ, ਤੁਹਾਨੂੰ ਦੱਸ ਦਿੰਦੇ ਹਾਂ। ਤੁਸੀਂ ਤੁਹਾਨੂੰ ਪਤਾ ਹੋਵੇਗਾ ਕੁਝ ਦਿਨਾਂ ਪਹਿਲਾਂ ਹੀ ਜਿਹੜੀ ਵੱਡੀਆਂ ਕੰਪਨੀਆਂ ਨੇ, ਚਾਹੇ ਉਹ ਜੀਓ ਹੈ, ਏਅਰਟੈਲ ਹੈ ਜਾਂ ਕੋਈ ਹੋਰ ਵੱਡੀ ਕੰਪਨੀ ਹੈ, ਉਹਨਾਂ ਨੇ ਆਪਣੇ ਰੇਟ ਵਧਾਏ ਨੇ ਰੇਟ ਵਧਾਏ ਨੇ। ਦੂਜੇ ਪਾਸੋਂ ਮੋਬਾਈਲ ਸਸਤੇ ਹੋ ਗਏ ਨੇ, ਰੇਟ ਵਧਾ ਦਿੱਤੇ ਗਏ ਨੇ, ਕਿਉਂਕਿ ਜਿਹੜਾ ਟੈਲੀਕਾਮ ਦਾ ਸਮਾਨ ਵੀ ਸਸਤਾ ਹੋਇਆ ਹੈ, ਇਹ ਵੀ ਸਿੱਧਾ ਸਿੱਧਾ ਉਹਨਾਂ ਚੀਜ਼ਾਂ ਨੂੰ ਇਫੈਕਟ ਕਰੇਗਾ। ਜੇਕਰ ਰਾਊਟਰ ਮਹਿੰਗਾ ਹੁੰਦਾ, ਕੋਈ ਹੋਰ ਜੰਤਰ ਜੇਕਰ ਮਹਿੰਗਾ ਹੁੰਦਾ, ਤਾਂ ਇਹ ਕੰਪਨੀਆਂ ਆਉਣ ਵਾਲੇ ਸਮੇਂ ਵਿੱਚ ਵੀ ਆਪਣਾ ਰੇਟ ਵਧਾ ਸਕਦੀਆਂ ਨੇ। ਕਈ ਮਾਹਰਾਂ ਦਾ ਤਾਂ ਇਹ ਕਹਿਣਾ ਜਿਹੜੀ ਜਿਹੜਾ ਰੀਚਾਰਜ ਇਸ ਵੇਲੇ ਇੱਕ ਸੌ ਅੱਸੀ ਤੋਂ ਦੋ ਸੌ ਰੁਪਏ ਦਾ ਹੋ ਰਿਹਾ, ਉਹ ਹੋ ਸਕਦਾ ਆਉਣ ਵਾਲੇ ਦੋ ਮਹੀਨਿਆਂ ਦੇ ਵਿੱਚ ਦੋ ਸੌ ਤੋਂ ਤਿੰਨ ਸੌ ਤੱਕ ਪਹੁੰਚ ਜਾਵੇ, ਤਾਂ ਕੋਈ ਵੱਡੀ ਗੱਲ ਨਹੀਂ ਹੋਵੇਗੀ ਕਿ ਇੰਨਾ ਵੱਡਾ ਉਹਦੇ ਵਿੱਚ ਟੈਲੀਕਾਮ ਦੇ ਜਿਹੜਾ ਰੇਟ ਹੁੰਦਾ ਰਿਚਾਰਜ ਦਾ ਉਹ ਵਾਧਾ ਹੋਵੇ, ਕਿਉਂਕਿ ਟੈਲੀਕਾਮ ਦੇ ਜਿਹੜਾ ਸਮਾਨ ਉਹ ਵਧਾ ਦਿੱਤਾ ਗਿਆ। ਨਾਲੇ ਪਲਾਸਟਿਕ ਦੇ ਪ੍ਰੋਡਕਟਾਂ ਤੇ ਵੀ ਜਿਹੜੀ ਕਸਟਮ ਡਿਊਟੀ ਹੈ ਪੱਚੀ ਫੀਸਦੀ ਵਧਾਈ ਗਈ ਹੈ। ਜਿਹੜਾ ਭਾਰਤ ਤੋਂ ਬਾਹਰ ਪਲਾਸਟਿਕ ਜਾਂਦਾ ਹੈ, ਚਾਹੇ ਫਿਰ ਉਹ ਪੀਵੀਸੀ ਪੈਨਲ ਹੈ ਜਾਂ ਹੋਰ ਵੀ ਜਿਹੜੀਆਂ ਚੀਜ਼ਾਂ ਨੇ, ਉਹਨਾਂ ਸਾਰਿਆਂ ਤੇ ਵੀ ਪੱਚੀ ਫੀਸਦੀ ਕਸਟਮ ਡਿਊਟੀ ਵਧਾ ਦਿੱਤੀ ਗਈ ਹੈ। ਤਾਂ ਇਹਨਾਂ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਮਹਿੰਗੀਆਂ ਹੋਣਗੀਆਂ, ਜਿਹੜਾ ਬਾਹਰੋਂ ਪਲਾਸਟਿਕ ਆਂਦਾ ਉਹ ਵੀ ਮਹਿੰਗਾ ਹੋਵੇਗਾ। ਤੇ ਇਹਦੇ ਨਾਲ ਦੇ ਨਾਲ ਇਹ ਅੱਜ ਦਾ ਜਿਹੜਾ ਲੇਖਾ ਜੋਖਾ ਕਿ ਬਜਟ ਵੀਹ ਸੌ ਚੌਵੀ ਵਿੱਚ ਆਮ ਆਦਮੀ ਲਈ ਕੀ ਕੁਝ ਸਸਤਾ ਹੋਇਆ, ਕੀ ਕੁਝ ਮਹਿੰਗਾ ਹੋਇਆ, ਕਿ ਤੁਸੀਂ ਅੱਜ ਦੇ ਇਸ ਬਜਟ ਤੋਂ ਸੰਤੁਸ਼ਟ ਹੈਗੇ ਹੋ ਜਾਂ ਨਹੀਂ ਹੈਗੇ, ਜਾਂ ਕੀ ਉਮੀਦ ਤੁਸੀਂ ਲਗਾ ਰਹੇ ਸੀਗੇ, ਆਪਣੇ ਵਿਚਾਰ ਸਾਡੇ ਨਾਲ ਕਮੈਂਟਾਂ 'ਚ ਜ਼ਰੂਰ ਸਾਂਝੇ ਕਰਿਓ।